ਇੱਕ ਦ੍ਰਿਸ਼ਟਾਂਤ ਹੈ, ਇੱਕ ਵਾਰੀ ਜਿਹੜਾ ਦਾਰਾ ਸ਼ਿਕੋਹ ਨਾ, ਇਹਦਾ ਜਿਹੜਾ ਮੁਰਸ਼ਿਦ ਸੀ ਉਹਦਾ ਨਾਂ ਸੀ ਰਤਨ ਹਾਜੀ। ਤੇ ਉਹ ਰਤਨ ਹਾਜੀ ਨੂੰ ਇਹਨੇ ਕੋਈ ਹੀਰੇ ਜਵਾਹਰਾਤ ਥਾਲ 'ਚ ਪਾ ਕੇ ਦਿੱਤੇ, ਲਓ ਪੀਰ ਜੀ। ਉਹ ਕਹਿੰਦੇ ਬੇਟਾ ਰਹਿਣ ਦੇ। ਕਿਉਂ ਰਹਿਣ ਦੇ? ਕਹਿੰਦੇ ਮੁਸ਼ਕ ਬੜੀ ਆਉਂਦੀ, ਰਹਿਣ ਦੇ। ਹੀਰਿਆਂ ਚੋਂ ਮੋਤੀਆਂ ਚੋਂ? ਹਾਂ, ਕਹਿੰਦੇ ਐਸਾ ਹੀ ਹੈ, ਰੱਖ ਲੈ। ਨਹੀਂ ਲਏ, ਪਰ ਸ਼ੰਕਾ ਬਣ ਗਿਆ ਵੀ ਕਿੱਡੇ ਚੰਗੇ ਮੋਤੀ, ਕਿੱਡੇ ਚੰਗੇ ਹੀਰੇ, ਤੇ ਪੀਰ ਜੀ ਕਹਿ ਰਹੇ ਨੇ ਮੁਸ਼ਕ ਆ ਰਹੀ ਹੈ। ਨਵੀਂ ਗੱਲ ਕੱਢ ਲੈਂਦੇ ਨੇ ਕੋਈ ਨਾ ਕੋਈ। ਚਲੋ ਨਾ ਕਿਹਾ ਚਲੋ ਦੇਖਾਂਗੇ। ਕੋਈ ਸਮਾਂ ਲੰਘ ਗਿਆ, ਕਹਿੰਦੇ ਚੱਲ ਭਈ ਜਰਾ ਹਾਥੀ ਤੇ ਚੜ੍ਹ ਗਏ, ਦਾਰਾ ਸ਼ਿਕੋਹ ਨੂੰ ਵੀ ਬਿਠਾ ਲਿਆ। ਜਾਂਦੇ ਜਾਂਦੇ ਉੱਥੇ ਲੈ ਗਏ ਜਿੱਥੇ ਬੁੱਚੜਖਾਨਾ। ਕਹਿੰਦੇ ਉਹ ਸਾਡੀ ਤਾਂ ਬੇਟਾ ਤਸਵੀਰ ਰਹਿ ਗਈ। ਆਪਾਂ ਮਾਲਾ ਕਹਿੰਦੇ ਇੱਕ ਸੌ ਅੱਠ ਮਣਕੇ ਦੀ, ਇਹ ਲੋਕ ਕਹਿੰਦੇ ਤਸਵੀਰ ਹੁੰਦੀ ਸੌ ਮਣਕੇ ਦੀ। ਉਹ ਜਿਹੜਾ ਹਾਥੀ ਨੂੰ ਚਲਾਉਂਦਾ ਸੀ ਨਾ ਮਹਾਵਤ, ਉਹਨੂੰ ਕਹਿੰਦੇ ਜਾ ਜਰਾ ਦੌੜ ਕੇ ਲਿਆ, ਉਹ ਰਹਿ ਗਈ ਝੌਂਪੜੀ 'ਚ। ਉਹ ਗਿਆ, ਦਾਰਾ ਸ਼ਿਕੋਹ ਕਹਿੰਦਾ ਪੀਰ ਜੀ ਹਾਥੀ ਅੱਗੇ ਚਲਾਓ, ਮੁਸ਼ਕ ਬੜੀ ਆਉਂਦੀ। ਕਹਿੰਦੇ ਕੋਈ ਮੁਸ਼ਕ ਨਹੀਂ, ਬਹੁਤ ਵਧੀਆ। ਨਹੀਂ ਪੀਰ ਜੀ ਬੜੀ ਮੁਸ਼ਕ ਆਉਂਦੀ। ਆਵਾਜ਼ ਮਾਰੀ ਜਿਹੜੇ ਚੰਮ ਦੇ ਕੰਮ ਕਰਦੇ ਸੀ, ਕਹਿੰਦੇ ਭਾਈ ਮੁਸ਼ਕ ਆਉਂਦੀ ਤੈਨੂੰ? ਕਹਿੰਦੇ ਪੀਰ ਜੀ ਨਹੀਂ, ਜੇ ਮੁਸ਼ਕ ਆਏ ਤਾਂ ਅਸੀਂ ਕੰਮ ਹੀ ਕਿਉਂ ਕਰੀਏ ਚੰਮ ਦਾ, ਕੋਈ ਮੁਸ਼ਕ ਨਹੀਂ। ਕਹਿੰਦੇ ਤੈਨੂੰ ਕਿਉਂ ਆਉਂਦੀ? ਜੀ ਇਹਨਾਂ ਨੂੰ ਨਹੀਂ ਆਉਂਦੀ, ਇਹ ਗਿੱਝ ਗਏ ਨੇ, ਸਾਨੂੰ ਆਉਂਦੀ। ਕਹਿੰਦੇ ਇਹ ਜਿਹੜੇ ਤੇਰੇ ਰਾਜਿਆਂ ਦੇ ਹੀਰੇ ਮੋਤੀ ਨਾ, ਇਹਦੇ ਵਿੱਚ ਤੈਨੂੰ ਨਹੀਂ ਆਉਂਦੀ, ਸਾਨੂੰ ਆਉਂਦੀ। ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੇਨਤੀ ਕਰੀਏ, ਕਈਆਂ ਕੋਲ ਇਹੋ ਜਿਹੇ ਹੀਰੇ ਮੋਤੀ ਨੇ, ਪਰ ਸਾਡੇ ਗੁਰੂ ਜੀ ਕਹਿੰਦੇ ਮੁਸ਼ਕ ਬੜੀ ਆਉਂਦੀ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲੈ ਮੋਤੀ ਹੀਰੇ। ਗ੍ਰਹਿ ਸੋਨ ਚੰਦਨ ਸੁਗੰਧ ਲੈ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਸੂਰੇ। ਸੋ ਪ੍ਰਭ ਚਿਤ ਨ ਆਵਈ ਮੁਸ਼ਕਾ ਕੇ ਕੀੜੇ, ਬਿਨ ਹਰ ਨਾਮ ਨ ਸ਼ਾਂਤ ਹੋਏ ਕਿਸ ਬਿਧ ਮਨ ਧੀਰੇ। ਸਾਡੇ ਗੁਰੂ ਨੂੰ ਇਹ ਚੰਗੇ ਨਹੀਂ ਲੱਗ ਰਹੇ ਕਿਉਂਕਿ ਨਾਮ ਸਿਮਰਨੀ ਹੈ ਨਹੀਂ। ਉਹ ਰਤਨ ਹਾਜੀ ਵਾਲੀ ਗੱਲ, ਇਹ ਤੇ ਠੀਕ ਨਹੀਂ, ਇਹ ਤੇ ਐਸਾ ਹੈ, ਇਹ ਤੇ ਚੰਗਾ ਨਹੀਂ ਲੱਗ ਰਿਹਾ। ਇਸੀ ਤਰ੍ਹਾਂ ਹੀ ਉਹਨੇ ਹੁਣ ਰੂਪ ਦਿਖਾਏ, ਆ ਦੇਖੋ ਪਹਿਲਾ, ਦੂਸਰਾ, ਆ ਤੀਸਰਾ, ਇਉਂ ਲੜਦੀ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ। ਇਸ ਕੀ ਸੇਵਾ ਜੋ ਕਰੇ, ਜਿਹੜਾ ਇਹਦਾ ਧਿਆਨ।